ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ ਜੀ, ਤੁਹਾਡੇ ਕੀ ਹਾਲ ਚਾਲ ਨੇ? ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਜਾਣੇ ਜੀ ਵਾਹਿਗੁਰੂ ਦੀ ਕਿਰਪਾ ਨਾਲ ਚੜ੍ਹਦੀ ਕਲਾ ਚ ਹੋਵੋਗੇ। ਵਾਹਿਗੁਰੂ ਤੁਹਾਨੂੰ ਸਾਰਿਆਂ ਨੂੰ ਜੀ ਤੰਦਰੁਸਤੀ ਦੇਣ। ਆਪਾਂ ਤੁਹਾਡੇ ਨਾਲ ਅੱਜ ਜੇਬ ਕਿੰਨੇ ਤੇ ਕੱਢੀ ਦੀ ਆ ਤੇ ਕਿੰਨੇ ਆਪਾਂ ਨੇ ਜੋਟੇ ਰੱਖਣੇ ਨੇ, ਇਹ ਵਾਲੀ ਵੀਡੀਓ ਸ਼ੇਅਰ ਕਰਾਂਗੇ, ਠੀਕ ਆ ਜੀ। ਆਪਣੇ ਇਹ ਬੱਤੀ ਜੋਟੇ ਪਾਏ ਹੋਏ ਨੇ, ਇਹ ਆਪਣੀ ਮੂਹਰਲਾ ਪੱਲਾ ਏ ਜੈਕਟ ਦਾ, ਆਪਣੇ ਬੱਤੀ ਜੋਟੇ ਪਾਏ ਹੋਏ ਨੇ। ਆਪਾਂ ਨੇ ਆਪਾਂ ਨੇ ਜੇਬ ਦੇ ਤੇਰ੍ਹਾਂ ਜੋਟੇ ਰੱਖੇ ਨੇ, ਠੀਕ ਹੈ ਜੀ। ਛੱਬੀ ਕੁੰਡੇ, ਛੱਬੀ ਕੁੰਡੇ ਆਪਾਂ ਨੇ ਇੱਧਰਲੀ ਸਾਈਡ ਤੋਂ, ਬੈਕ ਸਾਈਡ ਤੋਂ ਇੱਕ ਇੱਕ ਕਰਕੇ ਸਾਰੇ ਮਾਰਤੇ ਨੇ, ਦੋ ਦਾ ਇੱਕ, ਦੋ ਦਾ ਇੱਕ ਕਰ ਕਰਕੇ, ਠੀਕ ਹੈ ਜੀ। ਹੁਣ ਆਪਾਂ ਨੇ ਬੱਤੀ ਕੁੰਡਿਆਂ ਚੋਂ, ਬੱਤੀ ਜੋਟਿਆਂ ਚੋਂ, ਬੱਤੀ ਦੇ ਜਾਣੀ ਕਿ ਸੱਠ ਕੁੰਡੇ ਬਣੇ ਸੀ ਆਪਣੇ, ਤੇਰ੍ਹਾਂ ਜੋਟਿਆਂ ਦੀ ਆਪਾਂ ਨੇ ਜੇਬ ਰੱਖ ਲਈ ਆ। ਬਾਕੀ ਜਿਹੜਾ ਉਹਨਾਂ ਦਾ ਅੱਧ ਰਿਹਾ, ਆਪਣੇ ਅੱਧੇ ਕੁੰਡੇ ਇੱਧਰ ਕੱਢ ਲਏ ਨੇ, ਠੀਕ ਹੈ ਜੀ। ਅੱਧੇ ਕੁੰਡੇ ਆਪਾਂ ਨੇ ਇੱਧਰ ਕੱਢ ਲਏ ਨੇ। ਨੌ ਨੌ ਜੋਟੇ ਆਪਣੇ ਸਾਈਡਾਂ 'ਤੇ ਰਹਿ ਗਏ ਅਤੇ ਤੇਰ੍ਹਾਂ ਜੋਟੇ ਆਪਾਂ ਨੇ ਜੇਬ ਲਈ ਕਰ ਲਏ। ਜੇਬ ਆਪਣੀ ਹੈਗੀ ਆ ਇੱਥੋਂ ਲੈ ਕੇ ਕਟਾਮਾਂ ਤੋਂ ਸਾਢੇ ਅੱਠ 'ਤੇ, ਠੀਕ ਹੈ ਜੀ। ਸਾਢੇ ਅੱਠ 'ਤੇ ਆਪਾਂ ਨੇ ਜੇਬ ਕੱਢੀ ਆ, ਇੱਥੋਂ ਸਾਢੇ ਛੇ 'ਤੇ ਰਹਿ ਜਾਂਦੀ ਆ। ਇੱਥੇ ਤੱਕ ਆਪਣੀ, ਜਿੱਥੇ ਤੱਕ ਆਪਣਾ ਬਾਰਡਰ ਬਣਿਆ ਹੋਇਆ ਉੱਥੇ ਤੱਕ ਆਪਣੀ ਸਾਢੇ ਛੇ ਆਉਂਦੀ ਆ, ਬਾਰਡਰ ਤੱਕ ਆਪਣੀ ਸਾਢੇ ਛੇ 'ਤੇ ਆਪਣੀ ਜੇਬ ਕੱਢੀ ਆ ਜੀ, ਠੀਕ ਆ। ਹੁਣ ਆਹ ਦੇਖੋ ਬੈਕ ਸਾਈਡ, ਬੈਕ ਸਾਈਡ ਦੇ ਆਪਾਂ ਨੇ ਨੌ ਜੋਟੇ ਛੱਡ ਕੇ ਇਵੇਂ ਬੁਣਤੀ ਦੇ ਹਿਸਾਬ ਨਾਲ ਆਪਣੀ ਇੱਕ ਸਿਲਾਈ ਪੁੱਠੀ ਪਾਈ ਹੁੰਦੀ ਆ, ਆਪਾਂ ਨੇ ਉੱਥੋਂ ਕੁੰਡੇ ਚੱਕ ਲੈਣੇ ਨੇ। ਤੇਰ੍ਹਾਂ ਜੋਟੇ ਚੱਕ ਲੈਣੇ ਨੇ ਆਪਾਂ ਨੇ, ਜਾਣੀ ਕਿ ਛੱਬੀ ਕੁੰਡੇ।
ਹਾਂਜੀ, ਆਪਾਂ ਨੇ ਜੇਬ ਦੇ ਤੇਰਾਂ ਜੋਟੇ ਚੱਕ ਲਏ ਨੇ, ਠੀਕ ਹੈ ਜੀ। ਆਹ ਦੇਖੋ, ਚਲੋ ਹੁਣ ਆਪਾਂ ਜਿਹੜੀ ਜੇਬ ਆ ਇਹਨੂੰ ਸਿੱਧੀ ਸਿੱਧੀ ਬੁਣ ਲਾਂਗੇ ਇੱਥੇ ਤੱਕ, ਜਿੱਥੇ ਤੱਕ ਆਪਣੇ ਇਹ ਵਾਲੇ ਪੁੱਠੇ ਕੁੰਡੇ ਨੇ ਉੱਥੇ ਤੱਕ ਆਪਣੇ ਸਿੱਧੀ ਸਿੱਧੀ ਬੁਣ ਲੈਣੀ ਆ। ਉਸ ਤੋਂ ਬਾਅਦ ਜਦੋਂ ਤੱਕ ਆਪਣੀ ਜੇਬ ਇੱਥੇ ਆਊਗੀ, ਫਿਰ ਆਪਾਂ ਨੇ ਜਿਹੜੀ ਇਹ ਬੁਣਤੀ ਆ ਆਪਾਂ ਨੇ ਉਹ ਪਾ ਲੈਣੀ ਆ। ਫਿਰ ਆਪਾਂ ਇਹਦੇ ਵਿੱਚ ਆਹ ਕੁੰਡਿਆਂ ਦੇ ਨਾਲ ਰਲਾ ਲਾਂਗੇ। ਆਪਣਾ ਜਿਹੜਾ ਦੂਜਾ ਪੱਲਾ ਮੂਹਰਲਾ, ਉਹਦੀ ਆਪਾਂ ਨੇ ਆਹ ਜੇਬ ਬਣਾਈ ਹੋਈ ਆ। ਆਹ ਦੇਖੋ, ਠੀਕ ਹੈ ਜੀ। ਇੱਦਾਂ ਆਪਾਂ ਸਾਫ਼ ਸਾਫ਼ ਬੁਣ ਲਾਂਗੇ ਸਿੱਧੀ ਸਿੱਧੀ ਇੱਦਾਂ। ਫਿਰ ਆਪਾਂ ਇੱਥੋਂ ਆਪਣੀ ਬੁਣਤੀ ਸ਼ੁਰੂ ਕਰ ਦਾਂਗੇ, ਠੀਕ ਹੈ ਜੀ। ਇਵੇਂ ਇਵੇਂ ਫਿਰ ਆਪਣੀ ਇਹ ਜੇਬ ਆ ਜਿਹੜੀ ਬਣ ਜਾਂਦੀ ਹੈ। ਇੱਦਾਂ ਆਪਾਂ ਇਹਨੂੰ ਸਿਉਂ ਕੇ ਆਪਣੀ ਜੇਬ ਬਣ ਜੂ। ਸਿੱਧੀ ਸਾਈਡ ਤੋਂ ਆਪਣੀ ਜੇਬ ਫਿਰ ਇੱਦਾਂ ਲਾ। ਹਾਂਜੀ, ਅੱਜ ਦੀ ਵੀਡੀਓ ਆਪਣੀ ਇਹ ਸੀਗੀ। ਵੀਡੀਓ ਤੁਹਾਨੂੰ ਵਧੀਆ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰ ਦਿਆ ਕਰੋ ਜੀ। ਜਿਹੜੇ ਆਪਣੇ ਚੈਨਲ 'ਤੇ ਨਵੇਂ ਨੇ, ਉਹ ਆਪਣੇ ਚੈਨਲ ਨੂੰ ਜੀ ਸਬਸਕ੍ਰਾਈਬ ਕਰ ਲਿਓ। ਆਪਾਂ ਤੁਹਾਨੂੰ ਹੋਰ ਨਵੀਂ ਵੀਡੀਓ ਨਾਲ ਮਿਲਾਂਗੇ, ਉਦੋਂ ਤੱਕ ਲਈ ਜੀ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।